ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਸਵਾਗਤ ਹੈ ਤੁਹਾਡਾ ਨੂਰ ਵਲੌਗ ਚੈਨਲ ਤੇ। ਲਓ ਜੀ, ਸੁਬਾਹ ਦਾ ਟਾਈਮ ਹੋ ਗਿਆ, ਤਕਰੀਬਨ ਇੱਥੇ 5:15 ਦਾ ਟਾਈਮ ਸੀਗਾ ਜਿਸ ਟਾਈਮ ਮੈਂ ਉੱਠੀ ਸੀਗੀ। ਚਾਹ ਵਗੈਰਾ ਇੱਥੇ ਮੈਂ ਪੀ ਲਈ ਸੀਗੀ, ਨਹੀਂ, ਚਾਹ ਨਹੀਂ ਸੀ ਪੀਤੀ, ਸੋਰੀ, ਚਾਹ ਬਣਾ ਕੇ ਰੱਖ ਦਿੱਤੀ ਸੀ ਮੈਂ। ਸੁਬਾਹ ਸੁਬਾਹ ਉੱਠ ਕੇ ਬਸ ਗਰਮ ਪਾਣੀ ਪੀਤਾ ਸੀਗਾ ਇਕੱਲਾ। ਅਤੇ ਉਸ ਤੋਂ ਬਾਅਦ ਬਸ ਮੈਂ ਮਸ਼ੀਨ ਵੀ ਇੱਥੇ ਲਗਾਈ ਦਿੱਤੀ ਸੀ ਕੱਪੜੇ ਧੋਣ ਵਾਸਤੇ। ਮੈਂ ਕਿਹਾ ਚਲੋ ਧੋਤੇ ਜਾਣਗੇ ਨਾਲ ਦੀ ਨਾਲ। ਮੈਂ ਲੱਗੀ ਸੀ ਝਾੜੂ ਕੱਢਣ। ਝਾੜੂ ਮੈਂ ਬਸ ਅੰਦਰੋਂ ਕਮਰੇ 'ਚੋਂ ਹੈ ਨਾ ਅਤੇ ਕਿਚਨ ਵਗੈਰਾ 'ਚੋਂ ਮੈਂ ਕੱਢ ਲਿਆਈ ਸੀਗੀ ਅਤੇ ਇੱਥੇ ਲੱਗੀ ਸੀ ਮੈਂ ਬਰਾਂਡੇ 'ਚ। ਰਾਤ ਬਸ ਕੱਪੜੇ ਵਗੈਰਾ ਸਿਲਾਈ ਕਰਦੇ ਨੂੰ ਬਹੁਤ ਟਾਈਮ ਹੋ ਗਿਆ ਸੀ, ਤਕਰੀਬਨ 11 ਵੱਜ ਗਏ ਸੀਗੇ। ਉਹਦੇ ਕਰਕੇ ਨਾ ਕਾਤਰਾਂ ਵਗੈਰਾ ਸੀਗੀਆਂ, ਲੀਰਾਂ ਵਗੈਰਾ ਨਹੀਂ ਸੀਗੀਆਂ ਚੱਕੀਆਂ। ਮਸ਼ੀਨ ਵੀ ਮੈਂ ਇੱਦਾਂ ਹੀ ਇੱਥੇ ਰੱਖੀ ਪਈ ਸੀਗੀ ਬਸ। ਉਹਦੇ ਕਰਕੇ ਨਾ ਮੈਨੂੰ ਖਿਲਾਰਾ ਜਿਹਾ ਬਾਹਲਾ ਹੋਇਆ ਪਿਆ ਸੀਗਾ। ਅਤੇ ਉੱਠਣ ਸਾਰ ਮੈਂ ਚਾਹ ਵਗੈਰਾ ਰੱਖ ਕੇ ਨਾਲ ਦੀ ਨਾਲ ਮਸ਼ੀਨ ਲਗਾ ਤੀ। ਮਸ਼ੀਨ ਵਗੈਰਾ ਲਗਾਉਣ ਤੋਂ ਬਾਅਦ ਮੈਂ ਲੱਗੀ ਸੀ ਬਸ ਝਾੜੂ ਵਗੈਰਾ। ਮੈਂ ਕਿਹਾ ਚਲੋ ਚੱਕ ਧਰ ਕਰਕੇ ਅਤੇ ਆਪਦਾ ਜਿਹੜਾ ਝਾੜੂ ਆਪਾਂ ਕੱਢ ਦਿੰਦੇ ਹੈਗੇ ਹੈ ਨਾ, ਵੀ ਕੂੜਾ ਕੱਢ ਦਿੰਦੇ ਹਾਂ ਸਾਰਾ। ਅਤੇ ਜਦੋਂ ਉੱਠਦੇ ਹਾਂ ਹੈ ਨਾ, ਇੱਦਾਂ ਹੁੰਦਾ ਵੀ ਸਫਾਈ ਜਿਹੀ ਹੋਵੇ ਹੈ ਨਾ, ਉਹਦਾ ਮਨ ਵੀ ਕਰਦਾ ਵੀ ਕੰਮ ਕਰਨ ਨੂੰ ਹੈ ਨਾ, ਸਾਫ਼ ਸਾਫ਼ ਜਿਹਾ ਹੋਵੇ ਘਰ। ਅਤੇ ਉਹਦੇ ਕਰਕੇ ਨਾ ਮੈਨੂੰ ਇੱਦਾਂ ਹੋ ਜਾਂਦਾ ਵੀ ਸੁਬਾਹ ਉੱਠਣ ਸਾਰ ਇੱਕ ਵਾਰੀ ਮੈਂ ਜਿਹੜਾ ਝਾੜੂ ਆ ਉਹ ਕੱਢਾਂ। ਹਾਲੇ ਹਨੇਰਾ ਹੀ ਪਿਆ ਸੀਗਾ, ਕੋਈ ਵੀ ਉੱਠਿਆ ਨਹੀਂ ਸੀ, ਬੱਚੇ ਵੀ ਸੁੱਤੇ ਪਏ ਸੀ ਇੱਥੇ। ਅਤੇ ਬਸ ਮੈਂ ਉੱਠਣ ਸਾਰ ਆਪਦੇ ਕੰਮਾਂ 'ਤੇ ਲੱਗ ਗਈ ਸੀਗੀ। ਦੇਖੋ, ਤੁਹਾਨੂੰ ਵੀ ਦਿਸਦਾ ਹੋਣਾ ਨਾ, ਇੰਨਾ ਜ਼ਿਆਦਾ ਹੋਇਆ ਪਿਆ ਸੀ ਕਾਤਰਾਂ ਕੂਤਰਾਂ ਜਿਹੀਆਂ, ਅਤੇ ਰੀਲਾਂ ਰੂਲਾਂ ਵੀ ਸਾਰੀਆਂ ਮੇਰੀਆਂ ਥੱਲੇ ਰੁੜੀਆਂ ਫਿਰਦੀਆਂ ਸੀਗੀਆਂ। ਰਾਤ ਹਨੇਰਾ ਬਹੁਤ ਹੋ ਗਿਆ ਕੰਮ ਕਰਦੀ ਨੂੰ, ਬਸ ਮੈਨੂੰ ਤਾਂ ਇੱਦਾਂ ਹੋ ਗਿਆ ਥਕੇਵਾਂ ਜਿਹਾ ਵੀ ਚਲੋ ਵੀ ਮੈਂ ਪੈ ਜਾਂ ਹੁਣ, ਸੁਬਾਹ ਦੇਖੂੰਗੀ ਜਿਹੜਾ ਕੋਈ ਕੰਮ ਕਰਨ ਵਾਲਾ ਹੋਇਆ ਹੈਗਾ। ਕੁਛ ਰਾਤ ਕਣੀਆਂ ਜਿਹੀਆਂ ਆ ਗਈਆਂ ਹੈ ਨਾ, ਉਹਦੇ ਕਰਕੇ ਕੱਪੜੇ ਵੀ ਮੇਰੇ ਅੱਧ ਗਿੱਲੇ ਜਿਹੇ ਸਾਰੇ, ਜਿਹੜੇ ਕੱਲ੍ਹ ਸ਼ਾਮ ਨੂੰ ਧੋਤੇ ਸੀ, ਉਹ ਵੀ ਮੈਂ ਇੱਥੇ ਇੱਦਾਂ ਹੀ ਰੱਖੇ ਪਏ ਸੀਗੇ। ਮੈਂ ਕਿਹਾ ਚਲੋ ਬਾਅਦ 'ਚ ਸੁੱਕਣੇ ਉਹਨਾਂ ਨੂੰ ਪਾਵਾਂਗੇ। ਅਤੇ ਕੁਛ ਤੈਅ ਕਰਨ ਵਾਲੇ ਕੱਪੜੇ ਸੀਗੇ, ਉਹ ਵੀ ਮੇਰੇ ਇੱਦਾਂ ਹੀ ਪਏ ਸੀਗੇ ਇੱਥੇ। ਵਿੱਚ ਦੀ ਇਹਨਾਂ ਦੇ ਪਾਪਾ ਨੇ ਮੈਨੂੰ ਆਵਾਜ਼ ਮਾਰ ਲਈ ਸੀ, ਪਤਾ ਨਹੀਂ ਉਹ ਕੀ ਸ਼ਾਇਦ ਹਾਂ ਡਾਇਰੀ ਵਗੈਰਾ ਮੰਗਦੇ ਸੀਗੇ, ਆਪਦੀ ਪੈੱਨ ਵਗੈਰਾ, ਉਹ ਦੇਣ ਚਲੇ ਗਏ ਸੀ ਉਹਨਾਂ ਨੂੰ ਮੈਂ। ਅਤੇ ਉੱਧਰਲੀ ਸਾਈਡ ਤੋਂ ਮੈਂ ਕੂੜਾ ਕੱਢ ਲਿਆਂਦਾ ਸੀ। ਅਤੇ ਸਾਡੇ ਪਾਪਾ ਜੀ ਨਹੀਂ ਹੈਗੇ ਸੀ ਕਈ ਦਿਨਾਂ ਤੋਂ, ਉਹ ਜਾ ਰਹੇ ਸੀਗੇ ਭੂਆ ਜੀ ਕੋਲੇ, ਅਤੇ ਉਹਦੇ ਕਰਕੇ ਨਾ ਸੁੰਨਾ ਸੁੰਨਾ ਜਿਹਾ ਹੋਇਆ ਪਿਆ ਸੀ ਉੱਧਰ ਵੀ ਕਮਰੇ 'ਚ ਨਹੀਂ ਪਾਪਾ ਜੀ ਹੁੰਦੇ ਨੇ ਹੈ ਨਾ। ਅਤੇ ਵੀ ਰੌਣਕ ਜਿਹੀ ਹੁੰਦੀ ਆ, ਕਹਿੰਦੇ ਹੈ ਨਾ ਵੱਡੇ ਬੰਦੇ ਨਾਲ ਘਰੇ ਹੈ ਨਾ ਰੌਣਕ ਹੁੰਦੀ ਆ, ਉਹ ਚੀਜ਼ ਸੀਗੀ। ਮੈਨੂੰ ਤਾਂ ਇੱਦਾਂ ਹੋਇਆ ਪਿਆ ਸੀ ਵੀ ਘਰੇ ਜਾਣੀ ਕੋਈ ਹੈ ਹੀ ਨੀਗਾ, ਬੱਚੇ ਉਦੋਂ ਜ਼ਿਆਦਾ ਨਾ, ਨੂਰ ਤਾਂ ਆਪਣੀ ਬਿਲਕੁਲ ਵੀ ਨਹੀਂ ਸੀ ਜੀਅ ਲਾਉਂਦੀ ਹੈਗੀ। ਅਤੇ ਇੱਥੇ ਫੁੱਫੜ ਜੀ ਬਿਮਾਰ ਸੀਗੇ ਨਾ, ਉਹਦੇ ਕਰਕੇ ਪਾਪਾ ਜੀ ਉੱਥੇ ਚਲੇ ਗਏ ਸੀਗੇ ਉਹਨਾਂ ਕੋਲੇ। ਅਤੇ ਮੈਨੂੰ ਲੱਗਦਾ ਲਾ ਆਏ ਸੀਗੇ ਉੱਥੇ ਉਹ 8-9 ਦਿਨ ਹੈ ਨਾ। ਅਤੇ ਤਾਂ ਕਰਕੇ ਉੱਧਰੋਂ ਵੀ ਮੈਂ ਨਾ ਬਸ ਝਾੜੂ ਹੁਣ ਮੈਂ ਦਿਨੇ ਹੀ ਕੱਢੂ। ਮੈਂ ਕਿਹਾ ਉੱਧਰ ਤਾਂ ਮੇਰਾ ਜਾਣ ਨੂੰ ਹਾਲੇ ਸੁਬਾਹ ਸੁਬਾਹ ਜੀਅ ਨਹੀਂ ਕਰਦਾ ਹੈਗਾ। ਇੱਕ ਵਾਰੀ ਮੈਂ ਕਿਹਾ ਚਲੋ ਇੱਧਰੋਂ ਆਪਦਾ ਕੰਮ ਆ ਜਿਹੜਾ ਨਿਬੇੜਦਾ। ਅਤੇ ਇੱਥੇ ਬਸ ਬੱਚੇ ਵੀ ਮੇਰੇ ਉੱਠ ਖੜ੍ਹੇ ਸੀ ਹੈ ਨਾ, ਵੱਡੀ ਬੇਟੀ ਉੱਠ ਖੜ੍ਹੀ ਸੀਗੀ ਅਤੇ ਦਿਨ ਦੇਖੋ ਇੱਥੇ ਚੜ੍ਹ ਹੀ ਗਿਆ ਸੀਗਾ, ਤਕਰੀਬਨ 6 ਦਾ ਟਾਈਮ ਹੋ ਗਿਆ ਸੀਗਾ। ਅਤੇ ਬਸ ਮੈਂ ਲੱਗੀ ਸੀ ਜਿਹੜੇ ਕੱਪੜੇ ਵਗੈਰਾ ਆਪਣੇ ਧੋਏ ਗਏ ਸੀ, ਮੈਂ ਕਿਹਾ ਚਲੋ ਇੱਕ ਵਾਰੀ ਮੈਂ ਉਹ ਸੁੱਕਣੇ ਪਾ ਦਾਂ ਸਾਰੇ ਕੱਪੜੇ। ਅਤੇ ਵੀ ਚਲੋ ਜਲਦੀ ਹੈ ਨਾ ਵੀ ਧੁੱਪ ਫਿਰ ਦਿਨੇ ਜ਼ਿਆਦਾ ਹੋ ਜਾਂਦੀ ਹੈ ਨਾ, ਦਿਨੇ ਤਾਂ ਇੱਦਾਂ ਹੁੰਦਾ ਨਾ ਵੀ ਕੱਪੜੇ ਕਹਿੰਦੇ।
ਬੱਚਿਆਂ ਦਾ ਵੀ ਨਹੀਂ ਕਹਿੰਦੇ ਰੰਗ ਉੱਡ ਜਾਂਦਾ ਨਾ ਉਹ ਚੀਜ਼ ਕੱਪੜਿਆਂ ਦੀ। ਮੈਂ ਕਿਹਾ ਚਲੋ ਜਿੰਨਾ ਜਲਦੀ ਉੱਠ ਕੇ ਹੈ ਨਾ ਕੰਮ ਨਿਬੇੜ ਲਈਏ ਨਾ, ਉਹਦੇ ਵਰਗੀ ਰੀਸ ਨਹੀਂ, ਨਾਲੇ ਆਪਣਾ ਮਾਈਂਡ ਫਰੀ ਹੋ ਜਾਂਦਾ। ਦੇਖੋ ਆਪਣੇ ਝਾੜੂ ਵੀ ਮੈਂ ਲਗਾ ਤਾ, ਕੱਪੜੇ ਧੋਤੇ ਗਏ ਅਤੇ ਬਸ ਬੱਚੇ ਸਕੂਲ ਨੂੰ ਤਿਆਰ ਹੋ ਜਾਣਗੇ। ਇਸ ਤੋਂ ਬਾਅਦ ਬਸ ਆਪਣਾ ਨਾ ਫਰੀ ਜਿਹਾ ਟਾਈਮ ਆ ਜਿਹੜਾ ਆਪਣਾ ਹੋ ਜੂ। ਸੁਬਾਹ ਜਲਦੀ ਜਲਦੀ ਉੱਠ ਕੇ ਕੰਮ ਕਰਨ ਦਾ ਵੀ ਮਜ਼ਾ ਆਉਂਦਾ ਹੈ ਨਾ, ਅਤੇ ਬਾਕੀ ਨਿਬੜ ਵੀ ਛੇਤੀ ਜਾਂਦਾ ਨਾ, ਆਪਣਾ ਮਨ ਨੂੰ ਵੀ ਸਕੂਨ ਜਿਹਾ ਮਿਲ ਜਾਂਦਾ ਜਦੋਂ ਆਪਣੇ ਸੁਬਾਹ ਜਿਹੜਾ ਕੰਮ ਆ ਜਲਦੀ ਨਿਬੜ ਜੇ। ਅਤੇ ਇੱਥੇ ਬੇਟੀ ਲੱਗੀ ਸੀਗੀ ਪ੍ਰੈਸ ਕਰਨ, ਇਹ ਹੁਣ ਡਿਊਟੀ ਉਹਦੀ ਹੁੰਦੀ ਆ, ਉਹਨੇ ਵਰਦੀਆਂ ਜਿਹੜੀਆਂ ਆਪਦੀਆਂ ਉਹ ਪ੍ਰੈਸ ਕਰਦੀ ਹੈਗੀ। ਕਦੇ ਭਾਵੇਂ ਮੈਂ ਕਰਦਾ, ਪਰ ਡੇਲੀ ਦੀ ਉਹਦੀ ਆਦਤ ਆ ਵੀ ਪ੍ਰੈਸ ਸਾਰਾ ਉਹਨੇ ਕਰਨੀ ਆ। ਮੇਰੀ ਹੈਲਪ ਬਹੁਤ ਕਰਵਾਉਂਦੀ ਆ ਇਹ, ਹੈ ਨਾ, ਇੱਦਾਂ ਨਹੀਂ ਹੁੰਦਾ। ਅਤੇ ਇਹ ਵੀ ਵਧੀਆ ਮੇਰੇ ਨਾਲ ਹੈਲਪ ਕਰਵਾਉਂਦੀਆਂ ਨੇ ਦੋਨੋਂ ਬੇਟੀਆਂ ਨੇ ਜਿਹੜੀਆਂ ਵੱਡੀਆਂ ਨੇ। ਬਸ ਉਹ ਲੱਗੀ ਸੀ ਆਪਦੀ ਵਰਦੀ ਵਗੈਰਾ ਪ੍ਰੈਸ ਕਰਨ ਅਤੇ ਮੈਂ ਲੱਗ ਗਈ ਸੀਗੀ ਇੱਥੇ ਆਟਾ ਗੁੰਨਣ। ਮੈਂ ਕਿਹਾ ਚਲੋ ਹੈ ਨਾ ਆਟਾ ਵਗੈਰਾ ਵੀ ਲਗਾ ਕੇ ਰੱਖ ਦੂੰਗੀ। ਅਤੇ ਜਿਹੜਾ ਮੇਰਾ ਹਾਲੇ ਨੂਰ ਆਪਣੀ ਨਹੀਂ ਉੱਠੀ ਸੀ, ਕਿਉਂਕਿ ਜਦੋਂ ਨੂਰ ਉੱਠ ਖੜ੍ਹਦੀ ਆ ਥੋੜ੍ਹੀ ਜਿਹੀ ਉਹ ਉੱਠ ਕੇ ਰਿਹਾੜ ਕਰਦੀ ਹੁੰਦੀ ਆ, ਅਤੇ ਮੈਂ ਕਿਹਾ ਫਿਰ ਚਲੋ ਉਹਨੂੰ ਤਿਆਰ ਕਰਨ ਦਾ ਹੋ ਜੂਗਾ, ਉਨਾ ਚਿਰ ਮੈਂ ਆਪਦੇ ਜਿਹੜੇ ਪਹਿਲਾਂ ਵਾਲੇ ਕੰਮ ਨੇ ਵੀ ਉਹ ਸਾਰੇ ਨਿਬੇੜਦਾ। ਦੇਖੋ ਜਿਵੇਂ ਕੱਪੜੇ ਵਗੈਰਾ ਧੋਤੇ ਗਏ, ਝਾੜੂ ਹੋ ਗਿਆ ਜਾਂ ਫਿਰ ਆਟਾ ਵਗੈਰਾ ਗੁੰਨ ਕੇ ਰੱਖ ਦੂ ਹੈ ਨਾ। ਅਤੇ ਬੇਟੀਆਂ ਵੀ ਆਪਦਾ ਵਰਦੀ ਵਗੈਰਾ ਪ੍ਰੈਸ ਕਰਕੇ ਉਹ ਆਪਦਾ ਤਿਆਰ ਹੋਣ ਲੱਗ ਜਾਣਗੀਆਂ। ਬਸ ਉਸ ਤੋਂ ਬਾਅਦ ਇਹਨਾਂ ਦੇ ਜਿਹੜੇ ਟਿਫਨ ਵਾਲੇ ਪਰੌਂਠੇ ਵਗੈਰਾ ਹੋਣਗੇ, ਇਹਨਾਂ ਦੇ ਜਿਹੜਾ ਨਾਲ ਲੈ ਕੇ ਜਾਂਦੇ ਹੈਗੇ, ਅਤੇ ਬਸ ਉਹ ਕੰਮ ਮੇਰਾ ਜਿਹੜਾ ਰਹਿ ਜੂਗਾ। ਅਤੇ ਇੱਥੇ ਚਾਹ ਵੀ ਨਹੀਂ ਸੀਗੀ ਮੈਂ ਪੀਤੀ। ਮੈਂ ਕਿਹਾ ਚਲੋ ਮੈਂ ਨਾ ਇੱਕ ਵਾਰੀ ਮੈਂ ਕਿਹਾ ਸਾਰੇ ਜਿਹੜੇ ਕੰਮ ਨੇ ਉਹ ਖਤਮ ਕਰਦਾ ਅਤੇ ਫਿਰ ਮੈਂ ਪੀਊਂਗੀ ਚਾਹ। ਅਤੇ ਬਸ ਬੱਚਿਆਂ ਨੇ ਜਾਣਾ ਸੀਗਾ ਸਕੂਲ। ਅਤੇ ਲਓ ਜੀ ਬਸ ਇੱਥੇ ਮੇਰਾ ਆਟਾ ਵੀ ਗੁੰਨਿਆ ਗਿਆ ਸੀਗਾ, ਬਸ ਇੱਕ ਵਾਰੀ ਮੁੱਕਿਆ ਜਿਹੜੀ ਮੈਂ ਕਿਹਾ ਉਹ ਦੇ ਕੇ ਰੱਖ ਦੂੰਗੀ ਅਤੇ ਫਿਰ ਸੋਫਟ ਜਿਹਾ ਆਟਾ ਹੋ ਜਾਂਦਾ ਜਦੋਂ ਨੂੰ ਆਪਾਂ ਰੋਟੀ ਵਗੈਰਾ ਬਣਾਉਂਦੇ ਹਾਂ। ਦੇਖੋ ਬੱਚੇ ਹੋ ਗਏ ਨੇ ਤਿਆਰ, ਨੂਰ ਵੀ ਆਪਣੀ ਤਿਆਰ ਹੋਈ ਬੈਠੀ। ਇਹਨੂੰ ਨਾ ਚੁੰਨੀਆਂ ਜਿਹੀਆਂ ਕਰਨ ਦਾ ਬਹੁਤ ਸ਼ੌਂਕ ਆ, ਹੁਣ ਇਹ ਇੱਦਾਂ ਦੀਆਂ ਕਰਕੇ ਜਾਂਦੀ ਹੁੰਦੀ ਆ। ਅਤੇ ਇੱਕ ਇਹਦੇ ਵਾਲ ਛੋਟੇ ਨੇਗੇ ਅਤੇ ਹੈ ਨਾ ਉਹਦੇ ਕਰਕੇ ਨਾ ਉਹ ਹੋ ਜਾਂਦੇ ਹੈਗੇ ਵੀ ਸੰਵਾਰ ਕੇ ਗੁੱਤਾਂ ਜਿਹੀਆਂ ਨਹੀਂ ਹੁੰਦੇ, ਪਰ ਇਹਨੂੰ ਚਾਅ ਬਹੁਤ ਹੈਗਾ। ਲਓ ਜੀ ਬੱਚੇ ਹੋ ਗਏ ਤਿਆਰ, ਇਹ ਤੋਂ ਬਾਅਦ ਮੈਂ ਤੁਹਾਨੂੰ ਮਿਲਦੀ ਹਾਂ ਸਿੱਧਾ ਦੁਪਹਿਰ ਦੇ ਟਾਈਮ। ਹੈਲੋ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਹੋਰ ਸੁਣਾਓ ਜੀ, ਕਿਵੇਂ ਹੋ ਸਾਰੇ? ਠੀਕ ਠਾਕ, ਤੰਦਰੁਸਤ? ਸਵਾਗਤ ਹੈ ਤੁਹਾਡਾ ਨੂਰ ਵਲੌਗ ਚੈਨਲ ਤੇ। ਲਓ ਜੀ ਦੁਪਹਿਰ ਦੇ 11 ਵੱਜ ਗਏ ਨੇ, ਬੱਚੇ ਚਲੇ ਗਏ ਆਪਣੇ ਸਕੂਲ ਅਤੇ ਮੈਂ ਹੁਣੀ ਬਸ ਕੰਮਾਂ ਤੋਂ ਫਰੀ ਹੋਈ। ਕੱਪੜੇ ਵਗੈਰਾ ਬਹੁਤ ਸੀਗੇ ਅੱਜ ਤੈਅ ਕਰਨ ਵਾਲੇ, ਉਹ ਤੈਅ ਕੀਤੇ ਅਤੇ ਮਸ਼ੀਨ ਹਲੇ ਵੀ ਮੈਂ ਲਗਾ ਰੱਖਿਆ। ਥੋੜ੍ਹੇ ਜਿਹੇ ਕੱਪੜੇ ਸੀਗੇ ਬੱਚਿਆਂ ਦੇ, ਮੈਂ ਕਿਹਾ ਚਲੋ ਧੋ ਹੀ ਦਿੰਦੇ ਹਾਂ ਹੈ ਨਾ, ਵੀ ਸੁੱਕ ਜਾਣਗੇ। ਅਤੇ ਹੁਣ ਬਸ ਮੈਂ ਲੱਗੀ ਸੀ ਸੂਟ ਦੀ ਕਟਿੰਗ ਕਰਨ। ਸੂਟ ਮੈਂ ਕੱਟ ਰੱਖੇ ਨੇ, ਇਹ ਹੈਗੇ ਨੇ ਮੇਰੀ ਸਿਸਟਰ ਦੇ, ਮੇਰੀ ਭੈਣ ਦੇ ਸੂਟ, ਉਹ ਆਏ ਸੀਗੇ ਆਪਣੇ ਕੋਲ ਹੈ ਨਾ, ਉਹ ਵਾਲੇ ਸੂਟ ਨੇ ਉਹਨਾਂ ਦੇ ਸਿਲਾਈ ਕਰਨੇ। ਮੈਨੂੰ ਅੱਜ ਟਾਈਮ ਲੱਗਿਆ, ਸਾਡੇ ਹੋ ਗਈ ਸੀਗੀ ਮਰਗਤ, ਜਾਣੀ ਸਾਡੇ ਫੁੱਫੜ ਜੀ ਸੀਗੇ, ਉਹ ਹੋ ਗਏ ਸੀਗੇ ਪੂਰੇ। ਅਤੇ 3-4 ਦਿਨ ਹੋ ਗਏ ਬਸ, ਨਾ ਹੀ ਤਾਂ ਕੋਈ ਬਲੌਗ ਵਗੈਰਾ ਸ਼ੂਟ ਹੋਇਆ ਹੈ ਨਾ, ਨਾ ਹੀ ਕੋਈ ਵੀਡੀਓ ਵਗੈਰਾ ਮੇਰੇ ਤੋਂ ਬਣੀ ਹੈ ਨਾ। ਬਸ ਉੱਧਰ ਸੰਸਕਾਰ ਵਗੈਰਾ 'ਤੇ ਜਾਣ ਦਾ ਹੋ ਗਿਆ, ਫਿਰ ਫੁੱਲਾਂ ਵਗੈਰਾ 'ਤੇ ਹੈ ਨਾ, ਉਹਨਾਂ ਕਰਕੇ ਜੀਅ ਵੀ ਨਹੀਂ ਕੀਤਾ ਹੈ ਨਾ ਕੋਈ ਕੰਮ ਕਰਨ ਨੂੰ ਬਸ ਹੈ ਨਾ। ਅਤੇ ਅੱਜ ਲੱਗੀ ਸੀਗੀ, ਮੈਂ ਕਿਹਾ ਚਲੋ ਕਰ ਲਈਏ ਹੈ ਨਾ, ਕਟਿੰਗ ਕਰ ਲਈਏ ਆਪਦੀ ਸੂਟਾਂ ਦੀ, ਫਿਰ ਲੱਗਦੀ ਹਾਂ ਮੈਂ ਸਿਲਾਈ ਕਰਨ। ਅਤੇ ਪਹਿਲਾਂ ਚਾਹ ਵਗੈਰਾ ਪੀ ਲਈ ਆਪਾਂ, ਕੱਪੜੇ ਮੈਂ ਵਿੱਚ ਦੀ ਚਲੋ ਮੈਂ ਕਿਹਾ ਕੱਢੇ ਹੋਏ ਨੇ, ਮੈਂ ਕਟਿੰਗ ਕਰਨੀ ਹੈਗੀ ਸੂਟ ਦੀ। ਅਤੇ ਬਸ ਮੈਂ ਕਰਦੀ ਹਾਂ ਸੂਟ ਦੀ ਕਟਿੰਗ। ਚਾਹ ਬਣੀ ਪਈ ਆ, ਪਹਿਲਾਂ ਆਪਾਂ ਚਾਹ ਵਗੈਰਾ ਪੀ ਲਈਏ, ਨਾਲੇ ਮੈਂ ਪਾਪਾ ਜੀ ਨੂੰ ਫੜਾ ਚਾਹ। ਅਤੇ ਉਹ ਲੱਗੇ ਹੋਏ ਸੀ ਮਸ਼ੀਨ ਦੇ ਆਪਣੇ ਹੈ ਨਾ ਹੇਠਾਂ ਜਿਹੜੇ ਹੁੰਦੇ ਨੇ ਨਾ ਪੇਚ ਜੇ, ਉਹ ਨਿਕਲੇ ਪਏ ਸੀ, ਇੱਕ ਨਾ ਲੱਗਦਾ ਨਹੀਂ ਹੈਗਾ ਸੀ ਉਹ। ਅਤੇ ਵੀ ਐਂ ਬਸ ਮੈਂ ਨੀਚੇ ਰੱਖ ਲੈਂਦੀ ਸੀ, ਬਸ ਉਹ ਕਰਨ ਸੀ ਸਹੀ। ਮਸ਼ੀਨ ਆਪਣੀ ਖੋਲ੍ਹ ਕੇ ਉਹ ਰੱਖੀ ਪਈ ਆ। ਅਤੇ ਲਓ ਚਾਹ।
ਹਾਂਜੀ, ਆ ਗਿਆ ਨਾ, ਬਲ ਲਵਾ ਦੂੰਗਾ।
ਕੀ ਇਹ ਕਿਵੇਂ ਵੈਲਡ ਹੋਣਗੇ?
ਮੈਂ ਟਾਂਕਾ ਲਾ।
ਫਿਰ ਆਹ ਕਿਵੇਂ ਚੜੂਗੀ ਰਬੜ? ਲਓ ਜੀ, ਇੱਥੇ ਪਾਪਾ ਜੀ ਲੱਗੇ ਹੋਏ ਸੀ ਕਾਰੀਗਰੀ ਕਰਨ ਹੈ ਨਾ। ਜਿਹੜਾ ਇਹ ਮੇਰੀ ਮਸ਼ੀਨ ਦਾ ਨੀਚੋਂ ਪੈਰ ਜੇ ਤੁਸੀਂ ਦੇਖ ਰਹੇ ਹੋਵੋਗੇ ਹੈ ਨਾ, ਨਟ ਜੇ, ਅਤੇ ਇਹ ਲੱਗ ਨਹੀਂ ਸੀ ਰਿਹਾ, ਪਤਾ ਨਹੀਂ ਤਾਂ ਕੋਈ ਜੂੜੀਆਂ 'ਚ ਫਰਕ ਸੀ ਜਾਂ ਕਿਵੇਂ, ਜਾਂ ਜਿਹੜਾ ਹੋਲ ਸੀਗਾ ਉਹ ਨਹੀਂ ਸੀ ਸਹੀ ਹੈ ਨਾ। ਅਤੇ ਉਹ ਪਾਪਾ ਜੀ ਕਹਿੰਦੇ ਵੀ ਟਾਂਕਾ ਲਗਵਾ ਦਾਂਗੇ ਇਹਦੇ। ਮੈਂ ਵੀ ਕਹਿ ਰਹੀ ਸੀ, ਮੈਂ ਕਿਹਾ ਜਿਹੜੀ ਰਬੜ ਦਾ ਮੂਹਰੇ ਲੱਗਿਆ ਹੋਇਆ ਨਾ ਇਹਦੇ ਪੱਤਰਾ ਜਿਹਾ, ਵੀ ਉਹ ਨਹੀਂ ਫਿਰ ਚੜ੍ਹਨਾ ਜੇਕਰ ਆਪਾਂ ਨੇ ਟਾਂਕਾ ਲਵਾਤਾ। ਬਸ ਉਹੀ ਗੱਲ ਕਰ ਰਹੇ ਸੀਗੇ ਪਾਪਾ ਜੀ। ਲਓ ਜੀ, ਆਪਾਂ ਵੀ ਚਾਹ ਪੀ ਲਈਏ ਹੁਣ। ਅਤੇ ਪਾਪਾ ਜੀ ਲੱਗੇ ਹੋਏ ਸੀ ਉੱਧਰ ਮਸ਼ੀਨ ਦੇ ਜਿਹੜਾ ਟੇਬਲ ਸੀਗਾ ਉਹਨੂੰ ਸੈੱਟ ਕਰਨ, ਅਤੇ ਮੈਂ ਪਹਿਲਾਂ ਚਾਹ ਪੀ ਲਾਂ, ਫਿਰ ਆਪਾਂ ਕਰਦੇ ਹਾਂ ਕਟਿੰਗ। ਆ ਜਾਓ ਜੀ, ਤੁਸੀਂ ਵੀ ਪੀ ਲਓ ਚਾਹ। ਅਤੇ ਬੱਚੇ ਗਏ ਹੋਏ ਨੇ ਆਪਣੇ ਸਕੂਲ, ਤਿੰਨੋਂ ਬੇਟੀਆਂ ਸਕੂਲ ਗਈਆਂ ਹੋਈਆਂ ਨੇਗੀਆਂ, ਉਹਨਾਂ ਦਾ ਆਉਣ ਦਾ ਟਾਈਮ ਲਈ ਉਹ 2:30 ਵਜੇ, ਬਸ 5-10 ਮਿੰਟ ਵੈਨ ਦਾ ਕਰਕੇ ਨਾ ਅੱਗੇ ਪਿੱਛੇ ਹੋ ਜਾਂਦਾ ਵਾ। ਅਤੇ ਚਲੋ ਜੀ, ਆਪਾਂ ਵੀਡੀਓ ਦਾ ਆਪਣਾ ਇਹਦਾ ਇੱਥੇ ਹੀ ਐਂਡ ਕਰਦੇ ਹਾਂ ਨਾ। ਚੈਨਲ ਨੂੰ ਤੁਸੀਂ ਸਬਸਕ੍ਰਾਈਬ ਜ਼ਰੂਰ ਕਰ ਲਿਓ ਅਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਵੀ ਦੱਸਿਓ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ। ਅਤੇ ਇੱਦਾਂ ਹੀ ਆਪਣੇ ਹੈ ਨਾ ਅਤੇ ਚੈਨਲ ਨੂੰ ਇੱਦਾਂ ਹੀ ਪਿਆਰ ਦਿੰਦੇ ਰਹੋ ਅਤੇ ਇੱਦਾਂ ਹੀ ਆਪਾਂ ਨੂੰ ਜਿਹੜੀ ਸਪੋਰਟ ਆ ਉਹ ਕਰਦੇ ਰਹੋ। ਚਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।